ਮੇਰੇ ਤਾਂ ਪਿੰਡ ਜਾ ਕੇ ਦੇਖ ਲਓ, ਅਸਾਂ ਟੀਪ ਵੀ ਨਹੀਂ ਕਰਾਈ ਘਰੇ। ਉਹ ਮੇਰੀ ਮਾਂ ਉੱਥੇ ਪਿੰਡ ਰਹਿੰਦੀ ਹੈ। ਉਹ ਇੱਕ ਪੱਤਰਕਾਰ ਆ ਗਿਆ ਕੋਈ YouTube ਵਾਲਾ, ਉਹ ਕਹਿੰਦਾ ਦੇਖ ਲੈ ਬੇਬੇ, ਹੁਣ ਤਾਂ ਮੁੱਖ ਮੰਤਰੀ ਦੀ ਮਾਂ ਹੈ, ਆਹ ਪਿੱਛੇ ਦੇਖ ਲੈ ਤੂੰ, ਇੱਟਾਂ ਦੇਖ ਲੈ ਕਿਵੇਂ ਭੁਰੀਆਂ ਪਈਆਂ ਨੇ, ਪਲਸਤਰ ਹੀ ਕਰਾ ਲਓ। ਉਹ ਕਹਿੰਦੀ ਭਾਈ
ਮੈਂ ਇੱਥੇ ਹਥੌੜਾ ਨਹੀਂ ਚੱਲਣ ਦਿੰਦੀ, ਕੀ ਪਤਾ ਕਿਹੜੀ ਕਿਸਮਤ ਵਾਲੀ ਇੱਟ ਇਸ ਘਰ 'ਚ ਲੱਗੀ ਹੋਈ ਹੈ ਕਿ ਮੇਰੇ ਪੁੱਤ ਨੂੰ ਐਡਾ ਵੱਡਾ ਅਹੁਦਾ ਮਿਲ ਗਿਆ। ਇਹ ਮਾਂ ਹੀ ਕਹਿ ਸਕਦੀ ਹੈ ਗੱਲ, ਇਹ ਗੱਲ ਸਿਰਫ ਮਾਂ ਕਹਿ ਸਕਦੀ। ਓਨੀ ਜਗ੍ਹਾ ਤੇ ਸੌਣਾ ਹੈ, ਉਹੀ ਦੋ ਰੋਟੀਆਂ ਨੇ, ਜੇ ਤਿੰਨ ਖਾਣ ਲੱਗ ਜਾਓਗੇ ਡਾਕਟਰ ਬੰਦ ਕਰ ਦੂ। ਜਿੰਨੇ ਨਾਲ ਸਰੀ ਜਾਂਦਾ ਸਾਰ ਲੋ। ਪਤਾ ਨਹੀਂ ਯਾਰ ਇਹਨਾਂ ਨੂੰ, ਮੈਨੂੰ ਸਮਝ ਨਹੀਂ ਆਉਂਦੀ ਆ ਜਿਹੜੇ ਲੁੱਟਣ ਤੇ ਲੱਗੇ ਆ ਪੰਜਾਬ ਨੂੰ, ਵੀ ਜਾਂ ਤਾਂ ਧਰਮ ਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੇਰੇ ਵਾਲੇ ਉੱਤੇ ਆ ਜਾਣਗੇ, ਨਾਲ ਹੀ ਲਿਆਈ। ਨਾਲ ਤਾਂ ਕਿਸੇ ਦੇ ਗਏ ਨਹੀਂ, ਮੈਂ ਤਾਂ ਜਾਂਦੇ ਦੇਖੇ ਨਹੀਂ ਕਿਤੇ।
ਬਸ ਇਸੇ ਗੱਲ ਤੇ ਸੜੇ ਪਏ ਨੇ, ਆਮ ਘਰ ਦਾ ਮੁੰਡਾ
ਮੁੱਖ ਮੰਤਰੀ ਕਿਉਂ ਬਣ ਗਿਆ? ਕੱਲ ਇੱਕ ਬੰਬ ਹੀ ਗਿਣਾਈ ਜਾਂਦਾ ਸੀ, 50 ਆਏ ਪਏ ਨੇ, 18 ਚੱਲ ਗਏ, 32 ਹਜੇ ਚੱਲਣੇ ਨੇ। ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ। ਹੁਣ ਵਕੀਲ ਭਾਲਦਾ ਫਿਰਦਾ ਉਹ। ਤੂੰ ਦੱਸ ਕਿੱਥੇ ਕਿੱਥੇ ਪਏ ਨੇ, ਦੱਸਦਾ ਕਿਉਂ ਨਹੀਂ ਤੂੰ?
ਇਹਦਾ ਮਤਲਬ ਫਟਣ ਦੀ ਵੇਟ ਕਰ ਰਿਹਾ ਤੂੰ।
ਊਂ ਹੱਲੇ ਪਏ ਨਾ, ਜਿਵੇਂ ਚੌਂਦੀ ਬਜ਼ੁਰਗਾਂ ਨੂੰ ਲੱਗ ਜਾਂਦੀ ਆਪਣੇ।
ਉਧਰੋਂ ਜੋ ਮੋੜ ਕੇ ਲਿਆਉਂਦੇ ਹੁੰਦੇ ਨੇ, ਫਿਰ ਕੋਈ ਛੱਡ ਕੇ ਜਾਂਦਾ, ਤੁਹਾਡਾ ਬੁੜਾ ਇੱਧਰ ਨਾਲੇ ਤੇ ਤੁਰਿਆ ਜਾਂਦਾ ਤੇ ਮੈਂ ਛੱਡ ਕੇ
ਜਾਂਦਾ। ਇਹ ਉਹਨਾਂ ਦਾ ਇਹ ਹਾਲਤ ਹੋਈ ਪਈ ਹੈ ਇਹਨਾਂ ਦੀ।
ਤੇ ਕਾਂਗਰਸ ਦੀ ਤਾਂ ਇਹ ਹਾਲਤ ਹੋਈ ਪਈ ਹੈ, ਜਿਹੜੀ 90 ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਭਾਈ ਘਰੇ ਲਿਆ ਕੇ ਸੇਵਾ ਕਰ ਲਓ, ਇਹ ਚ ਕੱਖ ਨਹੀਂ ਹੈਗਾ ਹੁਣ। ਵੀ ਮੂੰਹ ਚ ਚਮਚਾ ਜਿਹਾ ਪਾਣੀ ਦਾ ਪਾ ਗਿਆ ਭੂਆ ਵੀ ਆ ਜਾਂਦੀ ਹੈ ਵੀ ਚੱਲ ਦੇਖ ਆਈਏ ਬਾਪੂ ਨੂੰ, ਹਨਾ, ਵੀ ਹੁਣ ਹੈ ਤਾਂ ਹੈ
ਕੋਈ, ਨਹੀਂ ਕੁਛ,
ਬਸ ਫਾਰਮੈਲਿਟੀ। ਇਹ ਕਾਂਗਰਸ ਦਾ ਤਾਂ ਆਹ ਹਾਲ ਹੋਇਆ ਪਿਆ। ਅਕਾਲੀ ਦਲ ਵਾਲੇ ਊਂ ਧਰਮ ਰੱਬ ਨੇ ਮਾਰਤੇ, ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ, ਰੱਬ ਨਾਲ ਮੱਥਾ ਲਾਇਆ, ਉਹ ਉਹਨਾਂ ਨੇ ਮਾਰਤੇ। ਕਦੇ ਅਕਾਲ ਤਖਤ ਜਾ ਕੇ ਲੱਤ ਟੁੱਟ ਜਾਂਦੀ ਹੈ, ਕਦੇ ਮੋਢਾ ਜਿਹਾ ਬੰਨੀ ਫਿਰਦਾ ਹੁੰਦਾ, ਪਤਾ ਨਹੀਂ ਕਿੱਥੋਂ ਕਿੱਥੋਂ
ਹਿੱਲੇ ਪਏ ਨੇ ਉਹ।
ਨਾਂ ਮੇਰਾ ਲੱਗ ਜਾਂਦਾ, ਕਹਿੰਦੇ ਭਗਵੰਤ, ਮੇਰਾ ਕੀ ਕਸੂਰ ਹੈ ਯਾਰ, ਮੇਰਾ ਕਸੂਰ ਹੈ ਬਾਈ ਕੋਈ? ਮੇਰੇ ਤਾਂ ਪਿੰਡ ਜਾ ਕੇ ਦੇਖ ਲਓ, ਅਸਾਂ ਟੀਪ ਵੀ ਨਹੀਂ ਕਰਾਈ ਘਰੇ। ਉਹ ਮੇਰੀ ਮਾਂ ਉੱਥੇ ਪਿੰਡ ਰਹਿੰਦੀ ਹੈ। ਉਹ ਇੱਕ ਪੱਤਰਕਾਰ ਆ ਗਿਆ ਕੋਈ YouTube ਵਾਲਾ, ਉਹ ਕਹਿੰਦਾ ਦੇਖ ਲੈ ਬੇਬੇ, ਹੁਣ ਤਾਂ ਮੁੱਖ ਮੰਤਰੀ ਦੀ ਮਾਂ ਹੈ, ਆਹ ਪਿੱਛੇ ਦੇਖ ਲੈ ਤੂੰ, ਇੱਟਾਂ ਦੇਖ ਲੈ ਕਿਵੇਂ ਭੁਰੀਆਂ ਪਈਆਂ ਨੇ, ਪਲਸਤਰ ਹੀ ਕਰਾ ਲਓ। ਉਹ ਕਹਿੰਦੀ ਭਾਈ
ਮੈਂ ਇੱਥੇ ਹਥੌੜਾ ਨਹੀਂ ਚੱਲਣ ਦਿੰਦੀ, ਕੀ ਪਤਾ ਕਿਹੜੀ ਕਿਸਮਤ ਵਾਲੀ ਇੱਟ ਇਸ ਘਰ 'ਚ ਲੱਗੀ ਹੋਈ ਹੈ ਕਿ ਮੇਰੇ ਪੁੱਤ ਨੂੰ ਐਡਾ ਵੱਡਾ ਅਹੁਦਾ ਮਿਲ ਗਿਆ। ਇਹ ਮਾਂ ਹੀ ਕਹਿ ਸਕਦੀ ਹੈ ਗੱਲ, ਇਹ ਗੱਲ ਸਿਰਫ ਮਾਂ ਕਹਿ ਸਕਦੀ।
ਓਨੀ ਜਗ੍ਹਾ ਤੇ ਸੌਣਾ ਹੈ, ਉਹੀ ਦੋ ਰੋਟੀਆਂ ਨੇ, ਜੇ ਤਿੰਨ ਖਾਣ ਲੱਗ ਜਾਓਗੇ ਡਾਕਟਰ ਬੰਦ ਕਰ ਦੂ। ਜਿੰਨੇ ਨਾਲ ਸਰੀ ਜਾਂਦਾ ਸਾਰ ਲੋ। ਪਤਾ ਨਹੀਂ ਯਾਰ ਇਹਨਾਂ ਨੂੰ, ਮੈਨੂੰ ਸਮਝ ਨਹੀਂ ਆਉਂਦੀ ਆ ਜਿਹੜੇ ਲੁੱਟਣ ਤੇ ਲੱਗੇ ਆ ਪੰਜਾਬ ਨੂੰ, ਵੀ ਜਾਂ ਤਾਂ ਧਰਮ ਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੇਰੇ ਵਾਲੇ ਉੱਤੇ ਆ ਜਾਣਗੇ, ਨਾਲ ਹੀ ਲਿਆਈ। ਨਾਲ ਤਾਂ ਕਿਸੇ ਦੇ ਗਏ ਨਹੀਂ, ਮੈਂ ਤਾਂ ਜਾਂਦੇ ਦੇਖੇ ਨਹੀਂ ਕਿਤੇ।
ਬਸ ਇਸੇ ਗਲਤੀ ਸੜੇ ਪਏ ਨੇ, ਆਮ ਘਰ ਦਾ ਮੁੰਡਾ
ਮੁੱਖ ਮੰਤਰੀ ਕਿਉਂ ਬਣ ਗਿਆ? ਕੱਲ ਇੱਕ ਬੰਬ ਹੀ ਗਿਣਾਈ ਜਾਂਦਾ ਸੀ, 50 ਆਏ ਪਏ ਨੇ, 18 ਚੱਲ ਗਏ, 32 ਹਜੇ ਚੱਲਣੇ ਨੇ। ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ। ਹੁਣ ਵਕੀਲ ਭਾਲਦਾ ਫਿਰਦਾ ਉਹ। ਤੂੰ ਦੱਸ ਕਿੱਥੇ ਕਿੱਥੇ ਪਏ ਨੇ, ਦੱਸਦਾ ਕਿਉਂ ਨਹੀਂ ਤੂੰ?
ਇਹਦਾ ਮਤਲਬ ਫਟਣ ਦੀ ਵੇਟ ਕਰ ਰਿਹਾ ਤੂੰ।
ਊਂ ਹੱਲੇ ਪਏ ਨਾ, ਜਿਵੇਂ ਚੌਂਦੀ ਬਜ਼ੁਰਗਾਂ ਨੂੰ ਲੱਗ ਜਾਂਦੀ ਆਪਣੇ।
ਉਧਰੋਂ ਜੋ ਮੋੜ ਕੇ ਲਿਆਉਂਦੇ ਹੁੰਦੇ ਨੇ, ਫਿਰ ਕੋਈ ਛੱਡ ਕੇ ਜਾਂਦਾ ਤੁਹਾਡਾ ਬੁੜਾ ਇੱਧਰ ਨਾਲੇ ਤੇ ਤੁਰਿਆ ਜਾਂਦਾ ਤੇ ਮੈਂ ਛੱਡ
ਕੇ ਜਾਂਦਾ। ਇਹ ਉਹਨਾਂ ਦਾ ਇਹ ਹਾਲਤ ਹੋਈ ਪਈ ਹੈ ਇਹਨਾਂ ਦੀ।
ਤੇ ਕਾਂਗਰਸ ਦੀ ਤਾਂ ਇਹ ਹਾਲਤ ਹੋਈ ਪਈ ਹੈ, ਜਿਹੜੀ 90 ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਭਾਈ ਘਰੇ ਲਿਆ ਕੇ ਸੇਵਾ ਕਰ ਲਓ, ਇਹ ਚ ਕੱਖ ਨਹੀਂ ਹੈਗਾ ਹੁਣ।
ਵੀ ਮੂੰਹ ਚ ਚਮਚਾ ਜਿਹਾ ਪਾਣੀ ਦਾ ਪਾ ਗਿਆ ਕੋਈ,
ਭੂਆ ਵੀ ਆ ਜਾਂਦੀ ਹੈ ਵੀ ਚੱਲ ਦੇਖ ਆਈਏ ਬਾਪੂ ਨੂੰ, ਹਨਾ, ਵੀ ਹੁਣ
ਹੈ ਤਾਂ ਹੈ ਨਹੀਂ ਕੁਛ, ਬਸ ਫਾਰਮੈਲਿਟੀ। ਇਹ ਕਾਂਗਰਸ ਦਾ ਤਾਂ ਆਹ ਹਾਲ ਹੋਇਆ ਪਿਆ।
ਅਕਾਲੀ ਦਲ ਵਾਲੇ ਊਂ ਧਰਮ ਰੱਬ ਨੇ ਮਾਰਤੇ, ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ, ਰੱਬ ਨਾਲ ਮੱਥਾ ਲਾਇਆ, ਉਹ ਉਹਨਾਂ ਨੇ ਮਾਰਤੇ। ਕਦੇ ਅਕਾਲ ਤਖਤ ਜਾ ਕੇ ਲੱਤ ਟੁੱਟ ਜਾਂਦੀ ਹੈ, ਕਦੇ ਮੋਢਾ ਜਿਹਾ ਬੰਨੀ ਫਿਰਦਾ ਹੁੰਦਾ, ਪਤਾ ਨਹੀਂ ਕਿੱਥੋਂ ਕਿੱਥੋਂ
ਹਿੱਲੇ ਪਏ ਨੇ ਉਹ।
ਨਾ ਮੇਰਾ ਲੱਗ ਜਾਂਦਾ, ਕਹਿੰਦੇ ਭਗਵੰਤ ਮੇਰਾ ਕੀ ਕਸੂਰ ਹੈ ਯਾਰ।